ਅਸੀਂ ਗੱਲਾਂ ਕਵਿਤਾ ਦੀਆਂ ਤਾਂ ਕਰਦੇ ਹੀ ਰਹਿੰਦੇ ਹਾਂ, ਪਰ ਨਾਲ ਨਾਲ ਕਵਿਤਾ ਵੀ ਸਮਾਜ 'ਚੋਂ ਆਉਂਦੀ ਹੈ।
ਜੀ। ਜੀ।
ਅਸੀਂ ਸਮਾਜ ਦਾ ਹਿੱਸਾ, ਬਿਲਕੁਲ ਇੱਕ ਦੂਜੇ ਨੂੰ ਜਿਹੜਾ ਅਨਿੱਖੜ ਕਰਕੇ ਨਹੀਂ ਦੇਖਿਆ ਜਾ ਸਕਦਾ, ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ।
ਬਿਲਕੁਲ। ਬਿਲਕੁਲ, ਬਿਲਕੁਲ ਜੀ।
ਜਦੋਂ ਸਮਾਜ ਦੇ ਵਿੱਚ ਵਿਚਰਦੇ ਹਾਂ ਆਪਾਂ, ਕੁਛ ਚੀਜ਼ਾਂ ਬੜੀਆਂ ਔਡ ਲੱਗਦੀਆਂ ਨੇ, ਕਈ ਵਾਰੀ ਬੜੀਆਂ ਪਿੰਚ ਕਰਦੀਆਂ ਨੇ, ਚੁੱਭ ਜਾਂਦੀਆਂ ਨੇ, ਜਿਨ੍ਹਾਂ ਨੂੰ ਆਪਾਂ ਬਦਲਣਾ ਚਾਹੁੰਦੇ ਹੁੰਦੇ ਹਾਂ ਪਰ ਕੁਛ ਬਦਲਦਾ ਨਹੀਂ ਜਾਂ ਬਦਲ ਨਹੀਂ ਪਾਉਂਦੇ, ਹੈ ਨਾ, ਇਕੱਲਾ ਬੰਦਾ ਕਈ ਵਾਰੀ ਇੱਦਾਂ ਨਹੀਂ ਕਰ ਪਾਉਂਦਾ।
ਜੀ। ਹੂੰ। ਨਹੀਂ ਜੀ, ਜੀ, ਜੀ।
ਕਿੱਥੇ ਕਿੱਥੇ ਤੁਹਾਨੂੰ ਇੱਦਾਂ ਲੱਗਦਾ ਹੁੰਦਾ ਵੀ ਯਾਰ ਆਹ ਚੀਜ਼ਾਂ ਇੱਕ ਕਵੀ ਮਨ ਦੇ ਨਾਲ ਜਦੋਂ ਆਪਾਂ ਵੇਖਦੇ ਹਾਂ, ਕੁਛ ਇੱਦਾਂ ਮਹਿਸੂਸ ਹੁੰਦਾ ਚੀਜ਼?
ਹਰ ਥਾਂ ਵੀਰੇ, ਹਰ ਮੋੜ 'ਤੇ ਆਪਾਂ ਨੂੰ ਇਹ ਗੱਲਾਂ ਮਹਿਸੂਸ ਹੁੰਦੀਆਂ ਵੀ ਯਾਰ ਇਹ ਹੋ ਤਾਂ ਹੋ ਕਿਉਂ ਰਿਹਾ।
ਹੂੰ।
ਪਰ ਮੈਂ ਇਹ ਕਹਿੰਦਾ ਵੀ ਜਿੰਨਾ ਟਾਈਮ ਇਹ ਵੀ ਉਮਰ ਹੁੰਦੀ ਹੈ, ਜਦੋਂ ਇੱਕ ਉਮਰ ਤੋਂ ਬਾਅਦ ਬੰਦਾ ਨਾ ਕੁਛ ਸਮਝੌਤੇ ਕਰਨ ਲੱਗ ਜਾਂਦਾ ਵੀ ਨਹੀਂ ਚੱਲ ਯਾਰ ਕੋਈ ਨਾ, ਇਹ ਤਾਂ ਚੱਲਦਾ ਆਇਆ ਤਾਂ ਇੱਦਾਂ ਹੀ ਚੱਲਦੇ ਰਹਿਣਾ।
ਜੀ ਬਿਲਕੁਲ। ਹੂੰ।
ਬਦਲਣ ਦੀ ਇੱਕ ਸਮਾਂ ਹੁੰਦਾ, ਉਹ ਬਦਲ ਵੀ ਦਿੰਦਾ ਜਿਹੜਾ ਬੰਦਾ ਜਦੋਂ ਧਾਰ ਲਏ ਤਾਂ ਉਹ ਬਦਲ ਵੀ ਦਿੰਦਾ।
ਜੀ।
ਜਦੋਂ ਮਤਲਬ ਇੱਕ ਟਾਈਮ 'ਤੇ ਆ ਕੇ ਆਪਾਂ ਆਪ ਹੀ ਸਮਝੌਤਾ ਕਰ ਲਿਆ, ਉਹ ਬਦਲਣ ਵਾਲੀ ਹੁੰਦੀ ਚੀਜ਼, ਉਦੋਂ ਆਪਾਂ ਸਮਝੌਤਾ ਕਰ ਲੈਂਦੇ ਹਾਂ, ਨਹੀਂ ਉਹ ਬਦਲ ਜਾਣੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਵੀ ਕੁਦਰਤ ਸੋਚੀ ਬੈਠੀ ਹੁੰਦੀ ਵੀ ਹੁਣ ਇਹ ਸੈੱਟ ਕਰ ਦਾਂਗੇ, ਅਤੇ ਆਪਾਂ ਉਦੋਂ ਨੂੰ ਹੌਸਲਾ ਹੀ ਛੱਡ ਜਾਂਦੇ ਵੀ ਨਹੀਂ, ਕੋਲੇ ਜਾ ਕੇ ਆਪਾਂ ਹੌਸਲਾ ਛੱਡ ਦਿੰਦੇ ਹਾਂ।
ਜੀ। ਬਿਲਕੁਲ, ਜਮਾਂ ਕੋਲੇ ਜਾ ਕੇ ਕਈ ਵਾਰੀ, ਹਾਂ।
ਤਾਂ ਬਹੁਤੀਆਂ ਚੀਜ਼ਾਂ ਮੈਨੂੰ ਐਵੇਂ ਲੱਗਦਾ ਕਈ ਹੁਣ ਜਿਵੇਂ ਮੈਂ ਤੁਹਾਨੂੰ ਇੱਕ ਛੋਟੀ ਐਗਜ਼ਾਮਪਲ ਦਿੰਦਾ ਵੀ ਆਪਾਂ ਮੀਡੀਆ ਖੇਤਰ ਨਾਲ ਤੁਸੀਂ ਵੀ ਜੁੜੇ ਹੋਏ ਹੋ, ਮੈਂ ਸੋਸ਼ਲ ਮੀਡੀਆ 'ਤੇ ਕਾਫੀ ਕੰਮ ਕੀਤਾ ਪਹਿਲਾਂ।
ਹੂੰ। ਜੀ।
ਤਾਂ ਬਹੁਤ ਲੋਕ ਇੱਦਾਂ ਦੇ ਟੱਕਰਦੇ ਜਿਹੜੇ ਨਾ ਜੇਬ 'ਚ ਪਾਉਣਾ ਮੰਗਦੇ, ਜਿਵੇਂ ਲੀਡਰਾਂ ਦੇ ਵਿੱਚੋਂ ਨਾ, ਲੀਡਰਾਂ ਦੇ ਵਿੱਚੋਂ ਤਾਂ ਖਾਸ ਕਰਕੇ ਆ ਵੀ ਇਹਦਾ ਕੋਈ ਨਾ ਕੋਈ ਕੰਮ ਕੱਢ ਕੇ ਇਹਨੂੰ ਜੇਬ 'ਚ ਪਾ ਲਈਏ।
ਹੂੰ। ਜੀ। ਬਿਲਕੁਲ ਬਿਲਕੁਲ।
ਵੀ ਇੱਕ ਅੱਧਾ ਇਹੋ ਜਿਹਾ ਜਿਹੜਾ ਨਹੀਂ ਵੀ ਆਪਾਂ ਨੂੰ ਚਾਹੀ ਆਸਾਨ ਕਰ ਦਿਓ।
ਅਹਿਸਾਨ ਕਰ ਦਿਓ ਤੇ ਪੈਰ ਥੱਲੇ ਰੱਖ ਲਓ। ਜੀ।
ਮੈਨੂੰ ਕਹਿਣਾ ਨਾ ਵੀ ਤੂੰ ਵੀਡੀਓ ਬਣਾਉਣਾ, ਕਿਸੇ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸ ਦੀ, ਕੰਪਿਊਟਰ ਦਾ ਆਪਾਂ ਤੈਨੂੰ ਕੈਮਰਾ ਲੈ ਦਾਂਗੇ, ਕੰਪਿਊਟਰ ਲੈ ਦਾਂਗੇ, ਉਦੋਂ ਕੈਮਰਾ ਨਹੀਂ ਸੀਗਾ ਪਤਾ, ਆਪਾਂ ਤੈਨੂੰ ਕੈਮਰਾ ਲੈ ਦਾਂਗੇ, ਕੰਪਿਊਟਰ ਲੈ ਦਾਂਗੇ।
ਹੂੰ। ਹੂੰ। ਜੀ।
ਤਾਂ ਮੈਂ ਇਹ ਮੰਨਦਾ ਹੁੰਦਾ ਵੀ ਯਾਰ ਜਿਹਦੇ 'ਤੇ ਆਸਾਨ ਕਰਤਾ, ਮੈਂ ਇਹ ਚੰਗੇ ਹੁੰਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਕਈ ਬੰਦੇ ਵਾਕਈ ਚਾਹੁੰਦੇ ਹੁੰਦੇ ਆ ਵੀ ਇਹ ਬੰਦਾ ਚੰਗਾ ਏ ਅਤੇ ਅੱਗੇ ਵੀ ਜਾਵੇ, ਪਰ ਬਹੁਤੇ ਬੰਦੇ ਜੇਬ 'ਚ ਪਾਉਣ ਵਾਲੇ ਹੁੰਦੇ ਆ।
ਅੱਗੇ ਜਾਵੇ। ਜੀ। ਜੀ। ਹੂੰ।
ਮੈਂ ਇਹੋ ਜਿਹੇ ਇੰਸੀਡੈਂਟ ਆਪ ਦੇਖੇ ਆ, ਕਿਸੇ ਬੰਦੇ ਨੇ ਥੋੜ੍ਹੀ ਥੋੜ੍ਹੀ ਜਿਹੀ ਮਦਦ ਕਰਕੇ ਬੰਦਿਆਂ ਦੀ ਤਾਂ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਆਪਦੇ ਅਹਿਸਾਨ ਥੱਲੇ ਦੱਬ ਕੇ ਬੜਾ ਲੰਬਾ ਲੰਬਾ ਸਮਾਂ ਉਹਨਾਂ ਤੋਂ ਕੰਮ ਲਈ।
ਹੂੰ। ਜੀ।
ਤਾਂ ਇਹੋ ਜਿਹੇ ਵੀ ਬੰਦੇ ਮਿਲਦੇ ਆ। ਜਦੋਂ ਆਪਣਾ ਦੌਰ ਉਹ ਹੁੰਦਾ ਵੀ ਜਦੋਂ ਆਪਾਂ ਸਟਰਗਲਿੰਗ ਦੌਰ ਦੇ ਵਿੱਚੋਂ ਲੰਘ ਰਹੇ ਹੁੰਦੇ ਹਾਂ, ਉਸ ਸਮੇਂ ਉਹ ਚੀਜ਼ਾਂ ਵੀ ਆਉਂਦੀਆਂ, ਉਹ ਬੰਦੇ ਵੀ ਆਉਂਦੇ ਜਿਹੜੇ ਚਾਹੁੰਦੇ ਹੁੰਦੇ ਆ ਵੀ ਇਹਨਾਂ ਨੂੰ ਇੱਕ ਵਾਰੀ ਥੱਲੇ ਲੈ ਲਈਏ, ਵੀ ਇਹ ਬੰਦੇ 'ਚ ਸੰਭਾਵਨਾਵਾਂ ਹੈਗੀਆਂ, ਬੰਦਾ ਵੀ ਵਹਿੰਦੇ ਆ।
ਹੂੰ। ਬਿਲਕੁਲ ਬਿਲਕੁਲ। ਹੂੰ।
ਇਹ ਬਾਲੀਵੁੱਡ 'ਚ ਬਹੁਤ ਚੱਲਦਾ ਰਿਹਾ ਪਹਿਲਾਂ ਨਾ, ਨਵਾਂ ਜੇ ਕੋਈ ਐਕਟਰ ਆਉਣਾ ਉਹਨਾਂ ਨੇ ਸਾਰਿਆਂ ਨੂੰ ਸਾਈਨ ਕਰੀ ਜਾਣਾ।
ਹਾਂ ਹਾਂ। ਹੂੰ।
ਜਿਹੜੇ ਪੈਸੇ ਵਾਲੇ ਬੰਦੇ ਹੁੰਦੇ ਸੀ ਉਹਨਾਂ ਨੇ ਇੱਕ ਮਾਮੂਲੀ ਜਿਹੀ ਰਕਮ ਦੇ ਕੇ ਸਾਰਿਆਂ ਨੂੰ ਸਾਈਨ ਫਿਲਮ ਵਾਸਤੇ ਕਰੀ ਜਾਣਾ।
ਜੀ।
ਜਿਹੜਾ ਉਹਨਾਂ ਨੂੰ ਪਤਾ ਵੀ ਇਹਦੀਆਂ ਫਿਲਮਾਂ ਚੱਲਣ ਲੱਗ ਗਈਆਂ, ਨਵੇਂ ਲਾਂਚ ਹੋਏ ਨੂੰ ਹਰੇਕ ਨੂੰ ਕਰ ਲੈਣਾ ਪਹਿਲਾਂ, ਫਿਰ ਉਹਨੂੰ ਪਤਾ ਲੱਗ ਗਿਆ ਵੀ ਆਹ ਬੰਦਾ ਚੱਲ ਰਿਹਾ, ਤੇ ਉਹਦੀ ਫਿਲਮ ਬਣਾਉਣੀ ਦੂਜਿਆਂ ਦੇ ਨਾਲ ਕੈਂਸਲ ਕਰਕੇ ਉਹ ਅਮਾਊਂਟ ਉਹਨਾਂ ਤੋਂ ਵਾਪਸ ਲੈ ਲੈਣੀ।
ਹੂੰ। ਹੂੰ। ਹੂੰ।
ਇਹ ਵਿੱਚ ਲਿਖਿਆ ਹੁੰਦਾ ਸੀਗਾ ਵੀ ਨਹੀਂ ਅਸੀਂ ਵਾਪਸ ਲੈ ਲਾਂਗੇ, ਅਤੇ ਨਹੀਂ ਫਿਰ ਜੇ ਉਹ ਬੰਦਾ ਅੱਪ ਚੱਲ ਜਾਂਦਾ ਸੀ ਫਿਰ ਉਹ ਮਾਮੂਲੀ ਰਕਮ 'ਤੇ ਹੀ ਉਹਨੂੰ ਫਿਲਮ ਕਰਨੀ ਪੈਂਦੀ ਸੀ ਉਹਨਾਂ ਨਾਲ।
ਜੀ। ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਤਾਂ ਇਹ ਇੱਦਾਂ ਦਾ ਬਹੁਤ ਗੰਦਾ ਸਿਸਟਮ ਚੱਲਦਾ ਰਿਹਾ, ਕਿਉਂਕਿ ਮੈਂ ਆਹ ਪਿਛਲੇ ਦਿਨੀ ਇੰਟਰਵਿਊਜ਼ ਦੇਖੀਆਂ ਕਈ ਜਿਹੜੀਆਂ ਆਪਣੇ ਆਮ ਬੰਦੇ ਘੱਟ ਵੇਂਹਦੇ ਇਹਨਾਂ ਚੀਜ਼ਾਂ 'ਤੇ ਗੌਰ ਘੱਟ ਕਰਦੇ ਵੀ ਕੀ ਕੀ ਸਿਸਟਮ ਚੱਲਦੇ ਆ, ਅਤੇ ਆਪਣੇ ਪੰਜਾਬੀ 'ਚ ਵੀ ਇੱਦਾਂ ਦਾ ਚੱਲਦਾ ਰਿਹਾ ਹੈ।
ਟ੍ਰਿਕ ਸਿਸਟਮ ਜਿਹਨੂੰ ਕਹਿ ਲਓ ਨਾ ਇੱਕ ਤਰ੍ਹਾਂ ਦਾ। ਜੀ। ਹੂੰ।
ਗਾਣਿਆਂ ਦੇ ਗਾਇਕੀ ਦੇ ਖੇਤਰ ਵਿੱਚ ਜ਼ਿਆਦਾ ਚੱਲਦਾ ਰਿਹਾ ਬੌਂਡ ਕਰਨ ਵਾਲਾ ਸਿਸਟਮ।
ਬਿਲਕੁਲ, ਬਿਲਕੁਲ।
ਤਾਂ ਇਹ ਬਹੁਤ ਔਖੀਆਂ ਗੱਲਾਂ ਹੁੰਦੀਆਂ ਵੀ ਕਿਸੇ ਨੂੰ ਆਪਾਂ ਯਾਰ ਉਹਦਾ ਕਰੀਅਰ ਤਬਾਹ ਕਰ ਦਿੰਦੇ ਇੱਦਾਂ ਕਰਕੇ।
ਹੂੰ। ਇਹ ਬਾਊਂਡ ਸਿਸਟਮ ਤਾਂ ਬੜਾ ਚੱਲਦਾ, ਬਹੁਤ ਸਾਰੇ ਗਾਇਕਾਂ ਦੀ ਜ਼ਿੰਦਗੀ ਇਹਨਾਂ ਨੇ ਖਰਾਬ ਕੀਤੀ ਹੈ।
ਬੌਂਡ ਸਿਸਟਮ ਹੈ, ਹਾਂ। ਹਾਂ, ਮੇਰੇ ਨਾਲ ਮੇਰੇ ਨਿੱਜੀ ਇਹ ਵਾਪਰਿਆ, ਮੈਂ ਇਹ ਗੱਲਾਂ ਚਲੋ ਕਰਨੀਆਂ ਨਹੀਂ ਚਾਹੁੰਦਾ ਵੀ ਬਹੁਤ ਬੰਦੇ ਇਹ ਕਰਨਾ ਚਾਹੁੰਦੇ ਆ ਅਤੇ ਬਹੁਤਿਆਂ ਦੀ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਜਿਨ੍ਹਾਂ ਦੇ ਕੰਮ ਆਏ ਆ ਅਤੇ ਮੁੜ ਕੇ ਉਹਨਾਂ ਵੱਲ ਝਾਕੇ ਵੀ ਨਹੀਂ ਵੀ ਯਾਰ ਤੁਹਾਡੇ ਕੋਈ ਹੈਲਪ ਵੀ ਕੀਤੀ ਸੀ ਉਹਨਾਂ ਦੇ, ਕਦੇ ਉਹਨਾਂ ਨੇ ਰਾਹ ਖੜ੍ਹੇ ਵੀ ਜੇ ਸਤਿ ਸ਼੍ਰੀ ਅਕਾਲ ਬੁਲਾਤੀ ਤਾਂ ਠੀਕ ਆ, ਨਹੀਂ ਕਦੇ ਜਤਾਇਆ ਨਹੀਂ ਬੰਦਿਆਂ 'ਚ ਖੜ੍ਹ ਕੇ ਕਹੀ ਜਾਣਾ ਵੀ ਯਾਰ ਮੈਂ ਇਹਦੀ ਹੈਲਪ ਕੀਤੀ ਹੈ, ਇੱਦਾਂ ਜੀ।
ਹੂੰ। ਹੂੰ। ਸਹੀ ਹੈ। ਹੂੰ, ਹੂੰ। ਹੂੰ। ਵਰਿੰਦਰ ਬਾਈ, ਇੱਕ ਸਵਾਲ ਹੋਰ ਪੁੱਛਦਾ, ਮੈਂ ਤੁਹਾਡੇ ਨਾਲ ਗੱਲ ਕਰਦਾ ਏ।
ਜੀ।
ਆਪਾਂ ਅਕਸਰ ਹੀ ਕਵੀ ਦਰਬਾਰਾਂ 'ਚ ਜਾਂਦੇ ਹਾਂ, ਤੁਸੀਂ ਵੀ, ਮੇਰਾ ਵੀ ਚਲੋ ਰੁਝਾਨ ਹੈਗਾ, ਆਪਾਂ ਵਿਚਰਦੇ ਰਹਿੰਦੇ ਹਾਂ।
ਹਾਂਜੀ। ਜੀ।
ਇਹ ਤਾਂ ਸਮਾਜ ਦੇ ਵਿੱਚ ਹਰ ਥਾਂ 'ਤੇ ਹੀ ਹੈ ਕਿ ਯਾਰ ਹਰੇਕ ਬੰਦਾ ਅੱਜ ਕੱਲ੍ਹ ਦੋ ਦੋ ਚਿਹਰੇ ਚੱਕੀ ਫਿਰਦਾ, ਉਹ ਦੁਨੀਆ ਦੇ ਸਾਹਮਣੇ ਹੋਰ ਹੈ, ਉਹ ਰਾਤ ਨੂੰ ਹੋਰ ਹੈ, ਉਹ ਦਿਨੇ ਹੋਰ ਹੈ, ਹੈ ਨਾ, ਕਵੀ ਦਰਬਾਰਾਂ 'ਚ ਹੋਰ ਹੈ, ਬਾਹਰ ਹੋਰ ਹੈ।
ਹਾਂ। ਹੂੰ ਹੂੰ। ਬਿਲਕੁਲ।
ਕੋਈ ਇੱਦਾਂ ਦਾ ਤਜਰਬਾ, ਕੋਈ ਕੌੜਾ ਤਜਰਬਾ ਵੀ ਰਿਹਾ ਇਸ ਖੇਤਰ ਦੇ ਵਿੱਚ? ਕਿਉਂਕਿ ਮਿੱਠੇ ਤਜਰਬੇ ਤਾਂ ਮੈਂ ਸੁਣੀ ਜਾਂਦਾ, ਕੋਈ ਕੌੜਾ ਤਜਰਬਾ ਵੀ ਰਿਹਾ ਜਿੱਥੋਂ ਐਂ ਜਿਹਾ ਲੱਗਿਆ ਵੀ ਯਾਰ ਆਹ ਨਹੀਂ, ਇਹ ਨਹੀਂ ਚਾਹੀਦਾ ਸੀ?
ਮੈਂ ਬਾਈ ਜਦੋਂ ਕਿਤਾਬ ਛਪਵਾਉਣੀ ਸੀ ਨਾ, ਉਦੋਂ ਮੈਂ ਕਿਤਾਬਾਂ ਵਾਲਿਆਂ ਨਾਲ ਮੇਰਾ ਵਾਹ ਪਿਆ, ਤਾਂ ਉਹਦੇ 'ਚੋਂ ਨਿਰੇ ਕੌੜੇ ਤਜਰਬੇ ਜਿੰਨੇ ਤੁਸੀਂ ਮਰਜ਼ੀ ਵੇਖ ਲਓ।
ਹੂੰ। ਜੀ।
ਉਹਦਾ ਕਾਰਨ ਇਹ ਆ ਵੀ ਹੁਣ ਜਿਹੜਾ ਗਾਇਕੀ ਦਾ ਖੇਤਰ ਆ, ਉਹ ਕਹਿੰਦੇ ਹੁੰਦੇ ਆ ਨਾ ਕਿਸੇ ਵੀ ਘਰ 'ਚ ਕਲੇਸ਼ ਜੇ ਪੈਂਦਾ, ਗਰੀਬੀ ਕਲੇਸ਼ ਤਾਂ ਘਰ ਬਾਹਲੀ ਹੁੰਦੀ ਹੈ।
ਹੂੰ। ਬਿਲਕੁਲ ਹੁੰਦੀ ਹੈ।
ਹੁਣ ਜਿਹੜਾ ਦੌਰ ਪਿੱਛੇ ਸੀ ਕਵਿਤਾ ਦਾ, ਉਹ ਗਰੀਬੀ ਦਾ ਦੌਰ ਹੀ ਸੀ। ਕਵਿਤਾ ਪੂਰੀ ਗਰੀਬੀ ਸੀਗੀ, ਕਵਿਤਾ ਦੀ ਕਿਤਾਬ ਵੀ ਗਰੀਬੀ 'ਚ ਹੀ ਹੋਣੀ ਸੀ, ਪਬਲਿਸ਼ਰਾਂ ਦਾ ਕੰਮ ਵੀ ਗਰੀਬੀ 'ਚ ਹੀ ਸੀਗਾ, ਵੀ ਗਰੀਬੀ ਦਾ ਵੀ ਸੀਗੇ।
ਜੀ, ਜੀ। ਬਿਲਕੁਲ, ਬਿਲਕੁਲ। ਹੂੰ।
ਤਾਂ ਜਦੋਂ ਮੰਨ ਲਓ ਵੀ ਘਰੇ ਪੈਸਾ ਹੈ ਨਹੀਂ, ਫਿਰ ਹਸਬੈਂਡ ਵਾਈਫ 'ਚ ਵੀ ਦਰਾੜਾਂ ਆਉਣ ਲੱਗ ਜਾਂਦੀਆਂ ਵੀ ਜੋ ਪੈਸੇ ਨਾਲ ਹੀ ਸਾਰਾ ਕੰਮ ਚੱਲਣਾ।
ਹੁੰਦਾ, ਬਿਲਕੁਲ, ਬਿਲਕੁਲ। ਉਹ ਖਿਝ ਹੁੰਦੀ ਹੈ ਜਿਹੜੀ, ਉਹ ਫਿਰ ਬੰਦਾ ਰਿਸ਼ਤਿਆਂ ਤੇ ਕੱਢਦਾ ਲੈ ਕੇ, ਹਨਾ।
ਰਿਸ਼ਤਿਆਂ 'ਤੇ ਕੱਢਦਾ, ਫਿਰ ਇੱਕ ਦੂਜੇ ਕਾਟਾਂ ਵੀ ਹੁਣ ਮੰਨ ਲਓ ਜੇ ਪੈਸਾ ਘਰੇ ਹੈ ਨਹੀਂ ਤਾਂ ਫਿਰ ਘਰ ਵਾਲੀ ਦੀ ਸਾੜੀ ਨਹੀਂ ਆਉਣੀ ਜਾਂ ਘਰ ਵਾਲੀ ਦੇ ਕੱਪੜੇ ਨਹੀਂ ਆਉਣੇ, ਹੈ ਨਾ।
ਜੀ। ਸਾੜੀਆਂ ਕੱਪੜੇ ਦੂਰ ਰਹਿ ਜਾਂਦੇ ਭਾਜੀ, ਕਈ ਵਾਰੀ ਤਾਂ ਜਿਹੜੀਆਂ ਮੁੱਢਲੀਆਂ ਲੋੜਾਂ ਹੁੰਦੀਆਂ ਉਹ ਵੀ ਨਹੀਂ ਹੁੰਦੀਆਂ ਪੂਰੀਆਂ।
ਮੁੱਢਲੀਆਂ ਲੋੜਾਂ, ਹਾਂ, ਵੀ ਕਾਟਾਂ ਉੱਧਰੋਂ ਲੱਗਣ ਲੱਗ ਜਾਂਦੀਆਂ ਵੀ ਜਿਹੜੀਆਂ ਅਤੇ ਉਹਨਾਂ ਦੇ ਇੱਕ ਹੁੰਦੇ ਚਾਅ ਹੁੰਦੇ ਉਹਨਾਂ ਦੇ ਵੀ, ਹੈ ਨਾ।
ਹੂੰ। ਬਿਲਕੁਲ, ਬਿਲਕੁਲ।
ਤਾਂ ਇਵੇਂ ਹੁਣ ਜਿਹੜੇ ਆਪਣੇ ਪਬਲਿਸ਼ਰਾਂ ਕੋਲ ਹੋ ਸਕਦਾ ਪੈਸਾ ਨਾ ਹੋਵੇ, ਤਾਂ ਉਹ ਕਾਟਾਂ ਜਿਹੜੀਆਂ ਉਹ ਕਵੀਆਂ 'ਚੋਂ ਲੱਗਣ ਲੱਗ ਗਈਆਂ, ਵੀ ਜਿਵੇਂ ਤੀਵੀਂ 'ਚੋਂ ਲੱਗਦੀਆਂ ਹੋਵੇ ਕਾਟਾਂ ਇੱਧਰੋਂ ਲਾਉਣ ਲੱਗ ਜਾਂਦੇ ਆ।
ਜੀ। ਹੂੰ। ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਇੱਦਾਂ ਦੇ ਜਿਹੜੇ ਤਜਰਬੇ ਆ ਵੀ ਕਵੀਆਂ ਨੂੰ ਬਹੁਤ ਬੇਮਨੂਮੀ ਜੀ, ਉਹੀ ਬੰਦੇ ਹੱਕਾਂ ਲਈ ਰੋਂਦੇ ਮੈਂ ਵੇਖੇ ਆ ਵੀ ਯਾਰ ਹੱਕ ਮਿਲਣੇ ਚਾਹੀਦੇ ਆ, ਅਤੇ ਕਵੀਆਂ ਨੂੰ ਹੱਕ ਦੇ ਕੇ ਨਹੀਂ ਰਾਜੀ ਉਹੀ ਬੰਦੇ।
ਹੂੰ। <chuckles> ਕਵੀਆਂ ਨੂੰ ਹੱਕ ਦੇ ਕੇ ਨਹੀਂ ਰਾਜੀ, ਸਹੀ ਗੱਲ।
ਹਾਂ, ਇੱਦਾਂ ਦੀਆਂ ਬਹੁਤ ਘਟਨਾਵਾਂ ਮੈਂ ਵੇਖੀਆਂ ਵੀ ਜਿਹੜੇ ਜਦੋਂ ਉਹਨਾਂ ਦੇ ਬਿਜ਼ਨਸ 'ਚ ਵੇਖੀਦਾ ਵੀ ਯਾਰ ਤੁਸੀਂ ਕਰ ਰਹੇ ਹੋ ਇਹ ਕੰਮ, ਪਹਿਲਾਂ ਆਪਦੇ 'ਤੇ ਲਾਗੂ ਕਰੋ ਸ਼ੁਰੂ ਤੋਂ, ਫਿਰ ਤੁਸੀਂ ਕਰੋ ਵੀ ਹੱਕਾਂ ਦੀ ਗੱਲ।
ਹੂੰ। ਜੀ, ਜੀ, ਬਿਲਕੁਲ। ਹੂੰ।
ਤਾਂ ਮੇਰਾ ਆਹ ਕਿਤਾਬ ਨੂੰ ਲੈ ਕੇ ਕਾਫੀ ਕੌੜਾ ਤਜਰਬਾ ਰਿਹਾ, ਅਤੇ ਇਸ ਤੋਂ ਬਾਅਦ ਨਾ ਮੈਨੂੰ ਲੱਗਦਾ ਮੈਨੂੰ ਸੈੱਟਬੈਕ ਜਿਹਾ ਵੀ ਲੱਗਿਆ, ਅਤੇ ਹੁਣ ਮੈਂ ਸੋਸ਼ਲ ਮੀਡੀਆ 'ਤੇ ਵੀ ਜ਼ਿਆਦਾ ਦੋਸਤ ਵੇਖਦੇ ਨਹੀਂ।
ਜੀ।
ਤਾਂ ਇਹਨਾਂ ਚੀਜ਼ਾਂ ਦਾ ਹੀ ਕਾਰਨ ਆ ਵੀ ਮੈਂ ਹੁਣ ਜ਼ਿਆਦਾ ਪਿੱਛੇ ਜਿਹੇ ਹਟ ਗਿਆ ਥੋੜ੍ਹਾ ਜਿਹਾ ਦਿਮਾਗ।
ਪੈਂਦਾ ਫਰਕ ਬਈ, ਜਦੋਂ ਤੁਸੀਂ ਕਿਸੇ ਵਿਚਰਦੇ ਹੋ ਨਾ, ਕਿਸੇ ਚੀਜ਼ ਦੇ ਵਿੱਚ ਵੜਦੇ ਹੋ ਨਾ, ਤਾਂ ਉਹਦੇ 'ਚ ਕਈ ਵਾਰੀ ਤਾਂ ਬੜਾ ਕੁਛ ਇਹੋ ਜਿਹਾ ਵੀ ਪਿਆ ਮਿਲ ਜਾਂਦਾ ਜਿਹੜਾ ਆਪਾਂ ਸੋਚਿਆ ਹੀ ਨਹੀਂ ਹੁੰਦਾ ਵੀ ਆਹ ਹੀਰੇ ਵੀ ਮਿਲ ਸਕਦੇ ਆ।
ਹਾਂ। ਹਾਂ ਜੀ, ਮਿਲ ਸਕਦੇ ਆ, ਬਿਲਕੁਲ।
ਤੇ ਕਈ ਵਾਰੀ ਆਪਾਂ ਜਿਹੜੇ ਚੀਜ਼ਾਂ ਦੂਰੋਂ ਬੜੀਆਂ ਖੂਬਸੂਰਤ ਲੱਗ ਰਹੀਆਂ ਹੁੰਦੀਆਂ, ਕੋਲੇ ਆ ਕੇ ਫਿਰ ਉਹਨਾਂ 'ਚੋਂ ਨਿਕਲਦਾ ਕੁਛ ਨਹੀਂ, ਹੈ ਨਾ।
ਨਿਕਲਦਾ ਕੁਛ, ਬਿਲਕੁਲ ਇਵੇਂ ਹੋਇਆ।
ਪਰ ਇੱਕ ਕੌੜਾ ਤਜਰਬਾ ਸੁਣਿਆ ਇੱਕ, ਮੈਨੂੰ ਲੱਗਦਾ ਵੀ ਉਹ ਰੂਹਦਾਰੀ ਵਾਲੀ ਗੱਲ ਵੀ ਕਰੀਏ ਨਾਲ।
ਹਾਂ
ਤੁਸੀਂ ਇਹ ਸਫ਼ਰ 'ਤੇ ਚੱਲਦੇ ਚੱਲਦੇ ਪਿੱਛੇ ਜੇ ਮੈਂ ਦੇਖਿਆ ਕਿ ਚਰਨ ਲਿਖਾਰੀ ਸਾਹਿਬ ਹੋਰਾਂ ਨੂੰ ਤੁਸੀਂ ਮਿਲੇ ਹੈ ਨਾ, ਉਹ ਬੰਦਾ ਫੱਕਰ ਹੈ, ਵੈਸੇ ਮੈਂ ਮਿਲਿਆ ਨਹੀਂ ਹੈ, ਪਰ ਜਿਵੇਂ ਦੀਆਂ ਉਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਜਿੱਦਾਂ ਦੀ ਉਹਨਾਂ ਦੀ ਲੇਖਣੀ ਹੈ, ਉਹ ਬੜੀ ਖੂਬਸੂਰਤ ਹੈ ਅਤੇ ਸਕੂਨ ਦੇਣ ਵਾਲੀ ਹੈ।
ਜੀ। ਜੀ। ਹੂੰ। ਜੀ। ਜੀ। ਜੀ।
ਕਿਵੇਂ ਦਾ ਉਹ ਤਜਰਬਾ ਰਿਹਾ ਜਾਂ ਕਿਵੇਂ ਦਾ ਉਹ ਮਹਿਫਿਲ ਜਿਹੜੀ ਸੀ, ਸਾਡੇ ਨਾਲ ਸਾਂਝੀ ਕਰ ਦਿਓਗੇ?
ਬਿਲਕੁਲ ਜੀ। ਮੈਂ ਨਾ ਉਹਨਾਂ ਨੂੰ ਇੱਦਾਂ ਹੀ ਮਿਲ ਰਿਹਾ ਸੀਗਾ ਵੀ ਜਿਵੇਂ ਮੈਂ ਆਪਾਂ ਅਣਜਾਣ ਕੋਈ ਮਿਲਦਾ ਹੁੰਦਾ। ਉਹਨਾਂ ਨੇ ਮਿਲ ਕੇ ਬੜਾ ਯਾਰ ਕਹਿੰਦੇ ਮੈਂ ਤੈਨੂੰ ਵੇਖਦਾ ਹੁੰਦਾ, ਮੈਂ ਤਾਂ ਤੇਰੇ ਪਹਿਲਾਂ ਤਾਂ varinder aulakh chand ਇੱਧਰ ਪਿਆ, ਇੱਧਰ ਪਿਆ ਸਾਰੇ, ਹੁਣ ਕਹਿੰਦਾ ਤੇਰਾ ਘੱਟ ਗਿਆ ਵੀ ਮਤਲਬ ਉਹਨਾਂ ਨੇ ਕਿਹਾ ਵੀ ਹੁਣ ਘੱਟ ਗਿਆ।
ਹੂੰ। ਹੂੰ। ਅੱਛਾ।
ਤਾਂ ਮੈਨੂੰ ਉਹ ਚੀਜ਼ ਬੜੀ ਮਹਿਸੂਸ ਹੋਈ ਵੀ ਯਾਰ ਵੱਡੇ ਬੰਦੇ ਆਪਾਂ ਨੂੰ ਵੇਖਦੇ ਆ, ਕਿਉਂਕਿ ਮੈਂ ਕਦੇ ਵੀ ਆਪਦੇ ਆਪ ਨੂੰ ਬਾਈ, ਇੱਕ ਇਹ ਵੱਡੀ ਗੱਲ ਹੁੰਦੀ ਹੈ ਵੀ ਬੰਦਾ ਨੂੰ ਕਦੇ ਵੀ ਆਪਦੇ ਆਪ ਨੂੰ ਕੁਛ ਸਮਝਣਾ ਨਹੀਂ ਚਾਹੀਦਾ।
ਹੂੰ। ਬਿਲਕੁਲ।
ਜਦੋਂ ਆਪਾਂ ਇੱਕ ਟਾਈਮ 'ਤੇ ਕੁਛ ਸਮਝਣ ਲੱਗ ਗਏ ਨਾ ਦੂਜੇ ਨੂੰ, ਆਪਾਂ ਨੂੰ ਦੂਜੇ ਦਾ ਟਾਈਮ ਵੀ ਐਂ ਲੱਗਦਾ ਵੀ ਯਾਰ ਇਹਦਾ ਕੀ ਆ, ਇਹ ਤਾਂ ਐਵੇਂ ਹੀ ਤੁਰਿਆ ਫਿਰਦਾ। ਹਾਂ।
ਸੁਕਰਾਤ, ਤੁਹਾਡੇ ਵਾਲੀ ਗੱਲ ਨੂੰ ਸੁਕਰਾਤ ਨੇ ਕਿਹਾ ਸੀ, ਕਹਿੰਦਾ ਜਿਹੜੇ ਬੰਦੇ ਨੂੰ ਇਹ ਭਰਮ ਪੈ ਜੇ ਨਾ ਕਿ ਮੈਨੂੰ ਥੋੜ੍ਹਾ ਜਿਹਾ ਵੀ ਗਿਆਨ ਹੈ, ਕਹਿੰਦਾ ਉਸ ਤੋਂ ਵੱਡਾ ਗਿਆਨੀ ਕੋਈ ਨਹੀਂ, ਹੈ ਨਾ।
ਹਾਂਜੀ। ਹਾਂ। ਬਿਲਕੁਲ ਬਿਲਕੁਲ।
ਅਤੇ ਇਹ ਤਾਂ ਕਦੇ ਵੀ ਇਹ ਭਰਮ ਤਾਂ ਪਾਲਣਾ ਹੀ ਨਹੀਂ ਚਾਹੀਦਾ।
ਹਾਂ, ਪਰ ਇਹ ਭਰਮ ਨਹੀਂ ਹੋਣਾ ਚਾਹੀਦਾ। ਅਤੇ ਮੈਨੂੰ ਇਹ ਆ ਵੀ ਉਹਨਾਂ ਨੇ ਜਦੋਂ ਇਹ ਗੱਲ ਕਹੀ ਤਾਂ ਮੈਨੂੰ ਬੜਾ ਮਹਿਸੂਸ ਹੋਇਆ ਵੀ ਹਾਂ ਯਾਰ ਸਕੂਨ ਮਿਲਿਆ।
ਹੂੰ, ਸਕੂਨ ਮਿਲਦਾ ਰੂਹ ਨੂੰ।
ਅਤੇ ਇਹ ਉਹਨਾਂ ਦਾ ਵੀ ਵਡੱਪਣ ਸੀ, ਕਈ ਬੰਦੇ ਜਾਣ ਬੁੱਝ ਕੇ ਵੀ ਨਹੀਂ ਦੱਸਦੇ ਵੀ ਅਸੀਂ ਤੈਨੂੰ ਵੇਹਨੇ ਹਾਂ, ਉਹ ਫਿਰ ਅੱਛਾ ਅੱਛਾ ਠੀਕ ਆ, ਤੂੰ ਓਕੇ varinder aulakh ਠੀਕ ਆ, ਹਾਂ ਮੈਂ ਸ਼ਾਇਦ ਸੁਣਿਆ ਸੀ ਇੱਦਾਂ ਹੀ, ਮੈਂ ਸ਼ਾਇਦ ਸੁਣਿਆ ਸੀ ਕਿਸੇ ਤੋਂ, ਮੈਨੂੰ ਮੇਰੇ ਮਿੱਤਰ ਨੇ ਕਿਸੇ ਨੇ ਦੱਸਿਆ ਸੀ ਇੱਦਾਂ ਕਰ, ਮੁੜ ਕੇ ਇੱਦਾਂ ਗੱਲ ਜਿਹੀ ਟਾਲ ਜਾਂਦੇ, ਹਾਲਾਂਕਿ ਉਹਨੇ ਪੂਰਾ ਵੇਖਿਆ ਹੁੰਦਾ, ਡਿਟੇਲ 'ਚ ਵੇਖਿਆ ਵਾ ਹੁੰਦਾ।
ਹੂੰ, ਕਈ ਤਾਂ ਵੇਖ ਕੇ ਵੀ ਕਰ ਦਿੰਦੇ ਅਣਗੌਲਾ ਵੀ ਅਸੀਂ ਨਹੀਂ ਵੇਖਿਆ। ਹਾਂ। ਹਾਂ, ਬਿਲਕੁਲ। ਹੂੰ। ਹੂੰ। ਜੀ, ਜੀ।